ਅੱਜ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਤਲਵੰਡੀ ਸਾਬੋ ਦੀ ਅਹਿਮ ਇਕੱਤਰਤਾ ਬਲਾਕ ਪ੍ਰਧਾਨ ਕੁਲਵੀਰ ਸਿੰਘ ਤਰਖਾਣਵਾਲਾ ਅਤੇ ਜ਼ਿਲ੍ਹੇ ਦੇ ਚੇਅਰਮੈਨ ਡਾਕਟਰ ਰਾਜਵੀਰ ਸਿੰਘ ਢਿੱਲੋਂ ਦੀ ਅਗਵਾਈ ਵਿੱਚ ਕੀਤੀ ਗਈ। ਇਸ ਮੌਕੇ ਜਿੱਥੇ ਉਹਨਾਂ ਨੇ ਮੁਫਤ ਖੰਡਾ ਵਾਲਾ ਚੌਂਕ ਵਿੱਚ ਖੜ੍ਹ ਕੇ ਲੰਗਰ ਲਾਇਆ ਤੇ ਇੱਕ ਛੋਟੀ ਜਿਹੀ ਬੱਚੀ ਤੋਂ ਉਦਘਾਟਨ ਕਰਵਾਇਆ ਤੇ ਲੋਕਾਂ ਨੂੰ ਮੁਫਤ ਬੂਟੇ ਵੰਡੇ ਗਏ, ਉੱਥੇ ਇਸ ਮੌਕੇ ਆਪਣੀਆਂ ਸਮੱਸਿਆਵਾਂ ਲਈ ਇੱਕ ਅਹਿਮ ਇਕੱਤਰਤਾ ਵਿੱਚ ਇਲਾਕੇ ਦੇ ਮਾਹਰ ਡਾਕਟਰ, ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਨੇ ਸ਼ਮੂਲੀਅਤ ਕਰਕੇ ਆਪਣੇ ਵਿਚਾਰ ਡਾਕਟਰਾਂ ਨਾਲ ਸਾਂਝੇ ਕੀਤੇ। ਇਸ ਮੌਕੇ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਨੇ ਦੱਸਿਆ ਕਿ ਉਹਨਾਂ ਨੇ ਬੂਟੇ ਲਾ ਕੇ ਰੁੱਖ ਲਗਾਉਣ ਦਾ ਪ੍ਰਣ ਕੀਤਾ ਹੈ ਤਾਂ ਜੋ
ਕੀ ਨਾਮ ਹੈ?
मेरा नाम डॉक्टर अरुण शर्मा है। मैं एमडी मेडिसिन हूँ। मैं फोर्टिस हॉस्पिटल गुड़गांव से आया हूँ और अभी राज नर्सिंग होम में अपनी सेवाएं दे रहा हूँ। यहाँ 24 आवर्स जो भी है, इमरजेंसी लाइक कार्डियक है या लीवर की प्रॉब्लम है या स्नेक बाइट वाले पेशेंट है, पॉइजन वाले पेशेंट है, जो भी डेंगू के पेशेंट हैं, सबका ट्रीटमेंट हम बजट वाले चीज़ों में कर रहे हैं।
ਸਰ, ਕਿੱਥੇ ਖੋਲ੍ਹੀ ਆਪਦੀ ਕਲੀਨਿਕ, ਕਿੱਥੇ ਹੈ ਕਹਿੰਦਾ?
ये राज नर्सिंग होम है, गली नंबर 5 में है, ये तलवंडी साबो में है जी।
ਸਰ, ਜਿਸ ਤਰ੍ਹਾਂ ਹੁਣ ਕਹਿ ਸਕਦੇ ਹਾਂ ਆਪਾਂ ਵੀ ਚਾਰੇ ਆਪਣਾ ਰੁੱਖਾਂ ਦੀ ਆਮਦ ਘਟ ਗਈ, ਚਾਰੇ ਪਾਸੇ ਮਤਲਬ ਜਿਹੜਾ ਕੁਦਰਤ ਦਾ ਬੋਲਬਾਲਾ ਖਰਾਬ ਹੋ ਗਿਆ, ਕੁਦਰਤ ਦਾ ਜਿਹੜਾ ਰੰਗ ਢੰਗ, ਕੀ ਕਹਿਣਾ ਚਾਹੁੰਦੇ ਹੋ ਰੁੱਖ ਲਾਉਣ ਦਾ? ਜਿਵੇਂ ਇਹਨਾਂ ਨੇ ਅੱਜ ਮੁਹਿੰਮ ਵਿੱਢੀ ਹੈ, ਰੁੱਖ ਵੰਡਣੇ ਆ ਜੀ, ਕੀ ਕਹਿਣਾ ਚਾਹੁੰਦੇ ਹੋ?
ਰੁੱਖ
ਬੂਟੇ ਜੀ, ਟਰੀਜ਼ ਜੀ।
हाँ, वो पेड़ देखो, जो पौधे जो होते हैं वो तो अपनी लाइफ को एक जैसे एक अहम हिस्सा होता है, जैसे ऑक्सीजन देते हैं, तो हम सबको एक प्रण लेना चाहिए कि हमें ज़्यादा से ज़्यादा दरख्त लगाना चाहिए और इस प्रकृति को बचा के रखना चाहिए, क्योंकि प्रकृति ही हमारे जीवन का सबसे बड़ा आधार है और इसी से हम अपना जीवन का जो भी मूलभूत चीज़ें होती हैं, नीचे पौधों से प्राप्त होती है।
ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਆਕਸੀਜਨ ਦਿੰਦੇ ਆ, ਪੌਦੇ ਲਾਉਣੇ ਚਾਹੀਦਾ ਆਪਣੇ ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ?
हाँ बिल्कुल, ये हर हर बंदे को एक प्रण लेना चाहिए कि एक बंदा एक पेड़ लगाएगा तो ये पूरे संसार में जितने भी हैं, पूरे प्रकृति का जितना भी टेम्परेचर बढ़ा हुआ है, जो आजकल जो मेट्रोलाइजेशन सिटी का हो रहा है, तो उन चीज़ों से हम छुटकारा पा सकते हैं और अपने पर्यावरण को साफ रख सकते हैं। नहीं तो ये फिर आने वाले टाइम में ये चीज़ें और ज़्यादा खराब होंगी।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਡਾਕਟਰ ਰਾਜਵੀਰ ਸਿੰਘ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਪੇੜ ਵੰਡ ਰਹੇ ਹੋ ਦੇਖੋ ਵੱਡੀ ਗਿਣਤੀ ਦੇ ਵਿੱਚ, ਜਿਵੇਂ ਪਿੱਛੇ ਪ੍ਰਣ ਕਰਿਆ ਸੀਗਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਇੱਥੇ ਬਲਾਕ ਤਲਵੰਡੀ ਸਾਬੋ ਦੀ ਮਹੀਨਾਵਾਰ ਮੀਟਿੰਗ ਵਿੱਚ ਸਾਰੇ ਡਾਕਟਰ ਸਾਥੀ ਇਕੱਠੇ ਹੋਏ ਹਾਂ ਜੀ। ਸੋ ਸਾਡੇ ਦਰਮਿਆਨ ਡਾਕਟਰ ਅਰੁਣ ਜੀ ਪਹੁੰਚੇ ਐਮਡੀ। ਤੇ ਪਿਛਲੀ ਮੀਟਿੰਗ ਦੇ ਵਿੱਚ ਅਸੀਂ ਸਾਰੇ ਡਾਕਟਰ ਸਾਥੀਆਂ ਨੇ ਇੱਕ ਮੀਟਿੰਗ ਰੱਖੀ ਸੀ। ਉਹਦੇ ਵਿੱਚ ਮੀਟਿੰਗ ਦੇ ਵਿੱਚ ਪ੍ਰਣ ਕੀਤਾ ਸੀ ਵੀ ਅਸੀਂ ਮਤਲਬ ਬੂਟੇ ਵੰਡਾਂਗੇ ਵੱਧ ਤੋਂ ਵੱਧ ਜੀ, ਕਿਉਂਕਿ ਮੌਸਮ ਬਾਰਿਸ਼ ਘੱਟ ਪਈ ਸੀ, ਤਾਂ ਕਰਕੇ ਅਸੀਂ ਹੁਣ ਮੌਸਮ ਦੇ ਹਿਸਾਬ ਨਾਲ ਬਾਰਿਸ਼ ਪਈ ਹੈ, ਬੂਟੇ ਅੱਜ ਅਸੀਂ ਬਹੁਤ ਵੰਡ ਰਹੇ ਹਾਂ, 200-250 ਬੂਟਾ ਜੀ ਤਕਰੀਬਨ।
ਲੋਕਾਂ ਨੂੰ ਕੀ ਕਹਿਣਾ, ਜਿਹੜੇ ਲੈ ਬੂਟੇ ਵੰਡ ਰਹੇ ਹੋ ਤੁਸੀਂ ਲਾਉਣ ਵੀ ਇਸ ਤਰ੍ਹਾਂ ਕੀ ਕਹਿਣਾ ਚਾਹੁੰਦੇ?
ਹਾਂਜੀ, ਲੋਕਾਂ ਨੂੰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਜੀ ਵੀ ਇਕੱਲੇ ਆਏ ਨਹੀਂ ਬੂਟੇ ਵੰਡ ਕੇ ਅਸੀਂ ਵੰਡਦੇ ਹਾਂ, ਵੀ ਉਹਨਾਂ ਨੂੰ ਘਰੇ ਜਾ ਕੇ ਲਾ ਕੇ ਉਹਦੀ ਕੇਅਰ ਵੀ ਕਰਨੀ ਹੈ ਜੀ। ਬਾਅਦ ਦੇ ਵਿੱਚ ਉਹ ਬੂਟਿਆਂ ਦੀ ਸਾਂਭ ਸੰਭਾਲ ਰੱਖਣੀ ਜਿੰਨਾ ਚਿਰ ਬੂਟਾ ਵੱਡਾ ਨਹੀਂ ਹੁੰਦਾ, ਹੈ ਨਾ ਜੀ। ਤੇ ਸਾਨੂੰ ਬੂਟਿਆਂ ਤੋਂ ਬਹੁਤ ਆਕਸੀਜਨ ਮਿਲਦੀ ਹੈ, ਸਾਰਿਆਂ ਨੂੰ ਪਤਾ, ਹਰੇਕ ਇਨਸਾਨ ਦਾ ਫਰਜ਼ ਬਣਦਾ ਜੀ ਵੱਧ ਤੋਂ ਵੱਧ ਬੂਟੇ ਲਾ ਕੇ ਉਹਨਾਂ ਦੀ ਕੇਅਰ ਵੀ ਕਰਨੀ ਚਾਹੀਦੀ ਹੈ।
ਹਾਂ ਸਰ ਤੁਹਾਡਾ?
ਮੇਰਾ ਨਾਮ ਡਾਕਟਰ ਕੁਲਵੀਰ ਸਿੰਘ, RMP practice ਕਰਦਾ, ਮੇਰਾ ਪਿੰਡ ਤਰਖਾਣ ਵਾਲਾ ਹੈ ਤੇ ਤਲਵੰਡੀ ਸਾਬੋ ਦਾ ਬਲਾਕ ਪ੍ਰਧਾਨ ਹੈ।
ਕੀ ਕਹਿਣਾ ਚਾਹੁੰਦੇ ਹੋ ਅੱਜ ਤੁਸੀਂ ਆਪਦੇ ਮੁੱਦੇ ਵਿੱਚ ਜਿਹੜੇ ਵਿਚਾਰੇ?
ਹਾਂ, ਅਸੀਂ ਮੁੱਦੇ ਵਿਚਾਰੇ। ਸਾਡੇ ਵਿੱਚ ਅੱਜ ਡਾਕਟਰ ਤਰਨ ਸ਼ਰਮਾ ਜੀ MD ਆਏ ਰਾਜ ਨਰਸਿੰਗ ਹੋਮ ਤੋਂ, ਉਹਨਾਂ ਨੇ ਆਪਣੇ ਬਾਰੇ ਦੱਸਿਆ, ਉਹਨਾਂ ਨਾਲ ਇੰਟਰੋਡਕਸ਼ਨ ਹੋਈ ਸਾਡੀ। ਤੇ ਦੂਸਰਾ ਇਹ ਹੈ ਵੀ ਜਿਹੜੀਆਂ ਸਾਡੀਆਂ ਸਮੱਸਿਆਵਾਂ ਸਮਾਜ ਦੇ ਵਿੱਚ, ਉਹਨਾਂ ਤੇ ਵਿਚਾਰਾਂ ਕੀਤੀਆਂ। ਤੇ ਬਾਕੀ ਸਾਡੀ ਇੱਕ ਪੌਦੇ ਲਾਉਣ ਦੀ ਮੁਹਿੰਮ ਸੀਗੀ, ਜੋ ਪਿਛਲੇ ਦਿਨੀ ਅਸੀਂ ਆਪਸ ਵਿੱਚ ਵਿਚਾਰ ਕੀਤੀ ਸੀਗੀ, ਉਹ ਅਸੀਂ 200-250 ਪੌਦਾ ਅੱਜ ਵੰਡਾਂਗੇ। ਤੇ ਪੌਦੇ ਸਾਡਾ ਜੀਵਨ ਹੈ ਜੀ, ਜਿਨ੍ਹਾਂ ਤੋਂ ਸਾਨੂੰ ਆਕਸੀਜਨ ਮਿਲਦੀ ਹੈ ਤੇ ਪ੍ਰਕਿਰਤੀ ਦੇ ਵਿੱਚ ਗਰਮੀ ਘੱਟ ਕਰਦੇ ਪੌਦੇ, ਪੌਦਿਆਂ ਤੇ ਹੀ ਸਾਡਾ ਜੀਵਨ ਨਿਰਭਰ ਹੈ। ਤੇ ਇਸ ਕਰਕੇ ਅਸੀਂ ਸਮਾਜ ਦੇ ਵਿੱਚ ਵੀ ਲੋਕਾਂ ਨੂੰ ਇਹ ਗੱਲ ਕਹਾਂਗੇ ਵੀ ਵੱਧ ਤੋਂ ਵੱਧ ਪੌਦੇ ਲਾਓ ਤੇ ਆਪਾਂ ਕੁਦਰਤ ਨੂੰ ਬਚਾ ਕੇ ਰੱਖੀਏ।
ਮਤਲਬ ਜਿਹੜੇ ਤੁਸੀਂ ਪੌਦੇ ਵੰਡ ਰਹੇ ਹੋ, ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਉਹ ਤੁਸੀਂ ਵਿਅਰਥ ਨਾ ਗਵਾਓ, ਉਹਨੂੰ ਲਾਉਣੇ ਚਾਹੀਦੇ?
ਹਾਂ, ਅਸੀਂ ਇਹ ਗੱਲ ਕਹਾਂਗੇ, ਜੋ ਪੌਦਾ ਦੇਵਾਂਗੇ ਅਸੀਂ ਤਾਂ ਇਹ ਗੱਲ ਵੀ ਕਹਾਂਗੇ ਵੀ ਇਹਦੀ ਸਾਂਭ ਸੰਭਾਲ ਵੀ ਰੱਖੀਏ ਆਪਾਂ, ਜਦ ਤੱਕ ਇਹ ਪੌਦਾ ਤਿਆਰ ਨਹੀਂ ਹੋ ਜਾਂਦਾ ਉਹਦੀ ਨਿਗਰਾਨੀ ਹੋਣੀ ਜ਼ਰੂਰੀ ਹੈ, ਉਹਨੂੰ ਪਾਣੀ ਵੀ ਮਿਲਣਾ ਜ਼ਰੂਰੀ ਹੈ, ਹਰ ਤਰ੍ਹਾਂ ਦੀ ਸੰਭਾਲ ਕੀਤੀ ਜਾਵੇ।
ਤੁਹਾਡਾ?
ਰਮਨਦੀਪ ਕੌਰ।
ਪਿੰਡ ਕਿਹੜਾ ਜੀ?
ਜਗਾਰਾਮ ਤੀਰਥ ਜੀ।
ਕੀ ਕਹਿਣਾ ਚਾਹੁੰਦੇ ਆ ਬੂਟੇ?
ਹਾਂਜੀ।
ਆ ਬੂਟੇ ਜਿਹੜੇ ਵੰਡੇ ਆ ਤੁਸੀਂ ਲਏ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਵਧੀਆ ਜੀ, ਸਾਨੂੰ ਡਾਕਟਰਾਂ ਨੇ ਬੂਟੇ ਵੰਡੇ ਆ ਜੀ। ਹਾਂਜੀ।
ਜਾ ਕੇ ਲਾਓਗੇ ਇਹਨੂੰ?
ਹਾਂਜੀ, ਘਰੇ ਲਾਵਾਂਗੇ ਜੀ।
ਹੋਰ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਲਾਉਣੇ ਚਾਹੀਦੇ?
ਹਾਂਜੀ। ਹਾਂਜੀ ਹਾਂਜੀ।
ਨਾ ਤੁਹਾਡਾ?
ਮੇਰਾ ਨਾਮ ਸਤਵੰਤ ਕੌਰ ਹੈ।
ਕਿਹੜੀ ਸੰਸਥਾ ਤੋਂ ਤੁਸੀਂ?
ਅਸੀਂ ਐਜੂਕੇਟ ਪੰਜਾਬ ਪ੍ਰੋਜੈਕਟ ਤੋਂ ਹੈਗੇ ਆ। ਜਿਹੜੇ ਲੋੜਵੰਦ ਬੱਚੇ ਹੁੰਦੇ ਆ ਨਾ, ਗਰੀਬਾਂ ਦੇ ਬੱਚੇ, ਜਿਵੇਂ ਪੜ੍ਹਨਾ ਚਾਹੁੰਦੇ ਆ, ਜਿਨ੍ਹਾਂ ਦੇ 70% ਤੋਂ ਉੱਪਰ ਨੰਬਰ ਆਉਂਦੇ ਆ ਤੇ ਪੜ੍ਹਨਾ ਚਾਹੁੰਦੇ ਆ, ਪਰ ਉਹਨਾਂ ਦੀ ਪੜ੍ਹਾਈ ਉਹਨਾਂ ਦੇ ਪੇਰੈਂਟਸ ਨਹੀਂ ਕਰਵਾ ਪਾਉਂਦੇ। ਕਈ ਵਾਰੀ ਫਾਦਰਲੈਸ ਹੁੰਦਾ ਕੋਈ ਬੱਚਾ, ਕਈ ਵਾਰੀ ਵੈਸੇ ਉਹ ਗਰੀਬ ਹੁੰਦਾ ਹੈ ਤੇ ਬੱਚੇ ਨੂੰ ਨਹੀਂ ਪੜ੍ਹਾ ਸਕਦਾ। ਉਹਨਾਂ ਬੱਚਿਆਂ ਦੀ ਪੜ੍ਹਾਈਆਂ ਦੀ ਅਸੀਂ ਫੀਸਾਂ ਦਿੰਦੇ ਆ।
ਇਹਨਾਂ ਨੂੰ ਸਨਮਾਨਿਤ ਕਰਿਆ, ਕੀ ਕਹਿਣਾ ਚਾਹੁੰਦੇ ਆ ਬੂਟੇ ਜਿਹੜੇ ਵੰਡ ਰਹੇ ਆ ਡਾਕਟਰ ਆ ਰਹੇ ਨੇ?
ਬਹੁਤ ਜ਼ਿਆਦਾ ਵਧੀਆ ਕੰਮ ਹੈ, ਕਿਉਂਕਿ ਇੱਕ ਇੱਕ ਬੂਟੇ ਦੀ ਕੀਮਤ ਜੇ ਸਮਝਿਆ ਜਾਵੇ, ਜੇ ਫਲ ਵੀ ਦਿੰਦੇ ਆ ਆਪਾਂ ਨੂੰ, ਫੁੱਲ ਦਿੰਦੇ ਆ ਆਪਾਂ ਨੂੰ, ਆਕਸੀਜਨ ਦਿੰਦੇ ਆ, ਜੇ ਇਹਨਾਂ ਨੂੰ ਦੇਖਿਆ ਜਾਵੇ ਤਾਂ ਇਹ ਕਰੋੜਾਂ ਰੁਪਏ ਦਾ ਆਪਾਂ ਨੂੰ ਦੇ ਰਹੇ ਆ, ਆਕਸੀਜਨ ਦੇ ਰਹੇ ਆ, ਲੇਕਿਨ ਆਪਾਂ ਉਸ ਦੀ ਕਦਰ ਨਹੀਂ ਕਰਦੇ ਹੈਗੇ। ਤੇ ਆਪਾਂ ਨੂੰ ਜ਼ਰੂਰ ਇਹ ਸੰਭਾਲ ਕਰਨੀ ਚਾਹੀਦੀ ਹੈ। ਜੇ ਆਪਾਂ ਬੂਟਾ ਲੈ ਕੇ ਵੀ ਜਾ ਰਹੇ ਹਾਂ ਤਾਂ ਉਹਨੂੰ ਜ਼ਰੂਰ ਸੰਭਾਲੀਏ।
ਇਹ ਚੰਗਾ ਕੰਮ ਕਰਿਆ ਤੁਸੀਂ ਤਾਂ ਸਨਮਾਨਿਤ ਕਰਿਆ ਇਹਨਾਂ ਨੂੰ।
ਹਾਂਜੀ ਹਾਂਜੀ, ਤਾਂ ਹੀ ਅਸੀਂ ਸਨਮਾਨਿਤ ਕੀਤਾ।
ਤੇ ਲੋਕਾਂ ਹੋਰ ਯੂਨੀਅਨ ਨੂੰ ਵੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਆਪਾਂ ਇੱਕ ਇੱਕ ਪਰਸਨ ਨੂੰ ਘੱਟੋ ਘੱਟ 5 ਬੂਟੇ ਹਰ ਸਾਲ ਜ਼ਰੂਰ ਲਗਾਉਣੇ ਚਾਹੀਦੇ ਆ ਤੇ ਉਹਨਾਂ ਦੀ ਸੰਭਾਲ ਵੀ ਕਰਨੀ ਚਾਹੀਦੀ ਹੈ।
ਮੇਰਾ ਨਾਮ ਆਕਾਸ਼ਦੀਪ ਸਿੰਘ ਹੈ ਜੀ, ਪਿੰਡ ਸੇਖੂ ਹੈ ਜੀ ਮੇਰਾ।
ਕੀ ਕਹਿਣਾ ਚਾਹੁੰਦੇ ਆ ਬੂਟੇ ਜਿਹੜੇ?
ਆ ਬੂਟੇ ਬਹੁਤ ਵਧੀਆ ਕੰਮ ਹੈ ਜੀ, ਇਹਨੂੰ ਵੰਡਣਾ ਜੀ। ਆਪਣੀ ਧਰਤੀ ਪਹਿਲਾਂ ਹੀ ਨਸ਼ਟ ਹੋਈ ਜਾਂਦੀ ਆ ਬੂਟਿਆਂ ਕਰਕੇ, ਤਾਂ ਹੀ ਕਹਿੰਦੇ ਆ ਸਾਰੇ ਲੋਕਾਂ ਨੂੰ ਬੇਨਤੀ ਆ, ਬੂਟੇ ਲਾਓ ਤੇ ਵੰਡੋ, ਸਾਰਿਆਂ ਨੂੰ ਸਿਖਾਓ ਬੂਟੇ ਐ ਹੁੰਦੇ ਆ। ਆਪਣੀ ਧਰਤੀ ਉਹੀ ਨਸ਼ਟ ਹੋਈ ਜਾਂਦੀ ਆ ਦਿਨੋਂ ਦਿਨ।
ਕਿੰਨੇ ਬੂਟੇ ਲਏ ਆ ਤੁਸੀਂ?
ਅਸੀਂ ਤਿੰਨ ਬੂਟੇ ਲਏ ਆ ਜੀ।
ਤੇ ਲਾਓਗੇ ਘਰੇ ਜਾ ਕੇ?
ਹਾਂਜੀ।
ਲਾਵਾਂਗੇ, ਪਾਲਣ ਪੋਸ਼ਣ ਕਰਾਂਗੇ ਇਹਨਾਂ ਦਾ।
ਇਸ ਮੌਕੇ ਵੱਡੀ ਗਿਣਤੀ ਵਿੱਚ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਆਗੂ ਤੇ ਅਹੁਦੇਦਾਰ ਮੌਜੂਦ ਸਨ। ਤਲਵੰਡੀ ਸਾਬੋ ਤੋਂ ਲਖਵਿੰਦਰ ਨਥੇਹਾ ਦੀ ਰਿਪੋਰਟ। ਵੇਖਦੇ ਰਹੋ CHARDA PUNJAB KHABARNAMA ਦਾ YouTube ਤੇ ਫੇਸਬੁੱਕ ਪੇਜ।